ਆਪਣਾ?
ਜੀਵਨ ਸਿੰਘ ਜੀ, ਪਿੰਡ ਜਗਪਾਲਪੁਰ, ਫਗਵਾੜੇ ਤੋਂ।
ਓਕੇ, ਆਪਾਂ ਤੁਹਾਨੂੰ body service ਦੇ ਪੰਜ ਤਰ੍ਹਾਂ ਜੂਸ ਦੇ ਕੇ ਗਏ ਸੀ। ਇਹ ਵਰਤਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਪ੍ਰੋਬਲਮ ਸੀਗੀਆਂ, ਇੱਕ ਇੱਕ ਕਰਕੇ ਕਲੀਅਰ ਕਰੋ ਜੀ।
ਪਹਿਲਾਂ ਪੱਥਰੀ ਜੀ ਮੇਰੇ ਸੀ ਗੁਰਦੇ ਵਿੱਚ।
ਗੁਰਦੇ ਤੁਹਾਡੇ ਪੱਥਰੀ ਸੀ।
ਪੱਥਰੀ ਤੋਂ ਬਾਅਦ ਮੇਰੇ ਲੱਤਾਂ ਪੈਰ ਜੀ ਬਹੁਤ ਪੀੜ ਕਰ ਰਿਹਾ ਸੀ।
ਲੱਤਾਂ ਬਾਹਾਂ ਦਰਦ ਕਰਦੀਆਂ ਸੀਗੀਆਂ।
ਹਾਂਜੀ, ਲੱਤਾਂ ਪੈਰ ਤੋਂ ਬਾਅਦ ਜਦੋਂ ਹੌਲੀ ਹੌਲੀ ਮੈਨੂੰ ਧੀਰੇ ਧੀਰੇ ਛਾਤੀ ਮੇਰੀ ਬਹੁਤ ਸਾਂ ਸਾਂ ਕਰਨ ਲੱਗ ਪੈਂਦੀ ਸੀ।
ਛਾਤੀ ਤੁਹਾਡੀ ਸਾਂ ਸਾਂ ਕਰਦੀ ਸੀ, ਛਾਤੀ ਜਾਣੀ ਕਿ ਜਕੜੀ ਹੋਈ ਸੀ, ਰੇਸ਼ਾ।
ਹਾਂਜੀ। ਜੱਕ ਵੀ ਹਰੇਸ਼ਾ ਬਹੁਤ ਜੰਮੀ ਜ਼ਿਆਦਾ ਜੀ।
ਅੱਛਾ ਜੀ।
ਹਾਂਜੀ।
ਤੇ ਹੋਰ ਤੁਹਾਨੂੰ ਕੀ ਕੀ ਦਿੱਕਤ ਸੀ? ਟਾਈਫਾਇਡ ਕਹਿੰਦੇ ਤੁਸੀਂ?
ਟਾਈਫਾਇਡ ਬੁਖਾਰ ਜੀ ਹੁੰਦਾ ਸੀ ਮੈਨੂੰ ਜੀ।
ਕਾਫੀ ਸਮੇਂ ਤੋਂ ਟਾਈਫਾਇਡ ਤੁਹਾਨੂੰ ਰਹਿੰਦਾ ਸੀ।
ਕਾਫੀ ਚਿਰ ਜੀ ਮੇਰੇ ਬਿਲ ਮੱਠਾ ਮੱਠਾ ਹੋਈ ਟਾਈਫਾਇਡ ਹੋਈ ਜਾਂਦਾ ਸੀ ਮੱਠਾ ਮੱਠਾ ਜੀ।
ਠੀਕ ਆ ਜੀ।
ਹਾਂਜੀ।
ਤੇ ਤੁਹਾਨੂੰ ਆਪਾਂ service ਪੈਕ ਦਿੱਤਾ ਆ, service ਪੈਕ ਵਰਤਣ ਤੋਂ ਬਾਅਦ ਅੱਜ ਤੁਸੀਂ ਕੀ ਕਹਿਣਾ ਚਾਹੁੰਦੇ ਆ?
ਅੱਜ ਮੈਂ ਜੀ ਦਵਾਈ ਬਹੁਤ service ਕਰਕੇ ਮੈਂ ਸਿਰ 'ਤੇ ਠੀਕ ਠਾਕ ਹਾਂ ਜੀ ਇਸ ਟਾਈਮ।
ਤੁਸੀਂ ਜਿਹੜੀ ਤੁਹਾਡੀ ਛਾਤੀ ਸਾਂ ਸਾਂ ਕਰਦੀ ਸੀ, ਤੁਸੀਂ ਕਹਿੰਦੇ ਛਾਤੀ 'ਚ ਦਰਦਾਂ ਹੁੰਦੀਆਂ ਸੀਗੀਆਂ,
ਉਹ ਸਹੀ ਅੱਜ ਮੈਂ ਹੁਣ ਬਹੁਤ। ਹਾਂਜੀ, ਬਹੁਤ ਸਹੀ ਹਾਂ ਜੀ, ਬਹੁਤ ਜ਼ਿਆਦਾ ਦਰਦ ਹੋ ਰਹੀ ਸੀ।
ਹੁਣ ਠੀਕ ਹੋ?
ਠੀਕ ਹੈ ਜੀ, ਹੁਣ ਮੈਂ ਠੀਕ ਹਾਂ ਜੀ।
ਜਿਹੜੀਆਂ ਲੱਤਾਂ ਬਾਹਾਂ ਦਰਦਾਂ ਕਰਦੀਆਂ ਸੀਗੀਆਂ,
ਹੁਣ ਮੈਂ ਜੀ ਉਹ ਤੋਂ ਵੀ ਠੀਕ ਹਾਂ ਜੀ।
ਤੁਸੀਂ ਕਹਿੰਦੇ ਸੀ ਤੁਰਨ ਵਿੱਚ ਦਿੱਕਤ ਸੀ।
ਤੁਰਨ ਮੈਂ ਜੀ ਬਹੁਤ ਜ਼ਿਆਦਾ ਹੁੰਦਾ ਜੀ, ਬਹੁਤ ਸਹੀ ਹੁਣ ਠੀਕ ਠਾਕ ਆ ਜੀ ਮੈਂ।
ਠੀਕ ਆ ਜੀ, ਯਾਨੀ ਕਿ ਤੁਸੀਂ service ਪੈਕ ਨੂੰ ਵਰਤਿਆ, ਵਰਤਣ ਤੋਂ ਬਾਅਦ ਅੱਜ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਅੱਜ ਮੈਂ ਜੀ ਬਹੁਤ ਬਹੁਤ ਧੰਨਵਾਦ ਕਰਦਾ ਵੀ ਮੇਰੇ ਸਾਰੇ ਛਕਣ ਚਾਹੀਦੇ ਵਾ।
ਜਿਹੜੇ ਪਰਿਵਾਰ ਤੁਹਾਡੀ ਵੀਡੀਓ ਦੇਖਣਗੇ, ਉਹਨਾਂ ਨੂੰ ਕੀ ਸਲਾਹ ਦੇਣੀ ਚਾਹੋਗੇ?
ਉਹ ਹੀ ਕਹਿੰਦਾ ਵੀ ਦਵਾ ਜੀ ਬਸ ਸਾਡੀ ਸਭ ਵਰਤੋ।
body service ਨੂੰ ਵਰਤਣਾ ਚਾਹੀਦਾ ਆ।
ਹਾਂਜੀ, ਵਰਤਣਾ ਚਾਹੀਦਾ, ਗਾਹਾਂ ਆਉਣੀ ਵਾਲੀ ਪੀੜ੍ਹੀ ਦੇ ਆਰਾਮ ਬੰਦੇ ਕੋਈ ਨੁਕਸ ਨਾ ਆਵੇ।
ਤੇ ਤੁਸੀਂ ਹੁਣ ਕੋਈ medicine ਲੈ ਰਹੇ ਹੋ?
ਨਹੀਂ ਜੀ, ਮਾਹੌਲ ਜੀ ਕੋਈ ਨਹੀਂ ਹੈ ਜੀ।
ਬਿਲਕੁਲ ਤੰਦਰੁਸਤ?
ਠੀਕ ਹੈ, ਹਾਂਜੀ ਹਾਂਜੀ।
ਓਕੇ, thank you ਜੀ।